ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਕਿਵੇਂ ਹੋ ਜੀ ਤੁਸੀਂ ਸਾਰੇ? ਉਮੀਦ ਹੈ ਵਾਹਿਗੁਰੂ ਜੀ ਦੀ ਕਿਰਪਾ ਨਾਲ ਠੀਕ ਠਾਕ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ ਜੀ। ਇਹ ਆਪਾਂ ਗੁੰਨ ਲਿਆ ਆਟਾ ਸਾਂਭ ਦਾ। ਅੱਜ ਸਬਜ਼ੀ ਆਪਣੇ ਕੋਲ ਪਈ ਸੀ, ਸਵੇਰ ਦੀ ਤੋਰੀਆਂ ਬਣਾਈਆਂ ਸੀ। ਇੱਧਰ ਆ ਰਹੀ ਹੈ ਜੀ ਦੁੱਧ ਨੂੰ ਉਬਾਲੀ ਆਪਣੇ। ਗੈਸ ਕਰ ਦਿੱਤਾ ਜੀ ਬੰਦ, ਉਬਾਲੀ ਆ ਗਈ ਦੁੱਧ ਨੂੰ। ਪਾਣੀ ਆਪਣਾ ਰਿੱਝਣ ਲੱਗ ਗਿਆ ਜੀ। ਹੁਣ ਆਪਾਂ ਇਹ ਪਾ ਦਿੰਦੇ ਹਾਂ ਇਹਦੇ ਵਿੱਚ ਲੇਟੀ ਜਾਂ ਦਲੀਆ, ਕਣਕ ਦਾ ਦਲੀਆ, ਲੂਣ, ਸ਼ੱਕਰ ਤੇ ਇੱਕ ਜੀਰਾ ਪਾਇਆ ਆਪਾਂ ਇਹਦੇ ਵਿੱਚ ਚਿੱਟਾ। ਚੰਗੀ ਤਰ੍ਹਾਂ ਹਿਲਾ ਲਾਂਗੇ ਇਹਨੂੰ, ਗੱਠਾਂ ਮਾਰ ਦਾਂਗੇ ਇਹਦੀਆਂ, ਕੋਈ ਗੱਠਾਂ ਨਾ ਰਹਿਣ ਵਿੱਚ, ਫਿਰ ਕੱਚੀ ਰਹਿ ਜਾਂਦੀ ਹੈ ਜੀ ਵਿੱਚੋਂ। 10 ਕੁ ਮਿੰਟ ਆਪਾਂ ਇਹਨੂੰ ਹੋਰ ਰਿੰਨ ਲਾਂਗੇ। ਜਿੰਨੇ ਟਾਈਮ 'ਚ ਇਹਨੂੰ ਸੇਕ ਲੱਗਦਾ ਜੀ, ਆਪਾਂ ਮੱਝਾਂ ਨੂੰ ਧੂੰਆਂ ਕਰ ਆਉਂਦੇ ਹਾਂ। ਮੱਛਰ ਹੋ ਗਿਆ, ਇਹ ਅੱਗ ਲੈ ਚੱਲਦੇ ਹਾਂ। ਮੱਛਰ ਹੋ ਗਿਆ ਜੀ, ਲੜਨ ਲੱਗ ਗਿਆ ਇਹਨਾਂ ਨੇ, ਦਿਨ ਛਿਪ ਗਿਆ। ਇਹ ਅੱਗ ਧਰ ਕੇ ਆਪਾਂ ਭਖਾ ਲੈਂਦੇ ਹਾਂ ਧੂਣੀ। ਧੂਣੀ ਭਖਦੀ ਹੈ, ਓਨੇ ਟਾਈਮ 'ਚ ਆਪਾਂ ਪਾਥੀਆਂ ਗਿੱਲੀਆਂ ਕਰ ਲੈਂਦੇ ਹਾਂ। 5-7 ਸਕਿੰਟ ਡੋਬ ਕੇ ਰੱਖ ਲੈਂਦੇ ਹੁੰਦੇ ਆਪਾਂ ਪਾਥੀ। ਫਿਰ ਸਾਰੀ ਰਾਤ ਧੂਣੀ 'ਚ ਭਖੀ ਜਾਂਦੀ ਹੈ ਜੀ, ਧੂੰਆਂ ਨਿਕਲ ਹੀ ਜਾਂਦਾ। ਰਾਤ ਨੂੰ ਦੁਬਾਰੇ ਉੱਠ ਕੇ ਲਾਉਣ ਦੀ ਲੋੜ ਨਹੀਂ ਹੈਗੀ। ਆਰਾਮ ਨਾਲ ਮੱਝਾਂ ਬੈਠੀਆਂ ਰਹਿੰਦੀਆਂ ਨੇ ਸਾਰੀ ਰਾਤ। ਤਿੰਨ ਪਾਥੀਆਂ ਲਾ ਦਿੰਦੇ ਹੁੰਦੇ ਆ ਜੀ ਆਪਾਂ। 2-3 ਮਿੰਟ ਇੱਥੇ ਰੱਖ ਦਿੰਦੇ ਇਹਨਾਂ ਨੂੰ, ਪਾਣੀ ਨੁੱਚੜ ਜੂਗਾ ਇਹਨਾਂ ਦਾ। ਧੂਣੀ ਭਖ ਗਈ ਜੀ, ਹੁਣ ਆਪਾਂ ਪਾਥੀਆਂ ਲਾ ਦਿੰਦੇ ਹਾਂ ਇਹਦੇ ਆਲੇ ਦੁਆਲੇ।
ਥੋੜਾ ਟਾਈਮ ਭਖ ਜਾਣ ਦਿੰਨੇ ਆਪਾਂ ਇਹਨਾਂ ਨੂੰ, ਫਿਰ ਆਪਾਂ ਇਹਦੇ ਉੱਤੇ ਹੋਰ ਤੂੜੀ ਪਾ ਜਾਂਗੇ ਅੱਧੇ ਘੰਟੇ ਨੂੰ, ਨਾਲ ਗਿੱਲੇ ਕੱਖ ਸਿੱਟ ਦਾਂਗੇ ਉੱਤੇ। ਮੱਝਾਂ ਨੇ ਹੁਣ ਖੜ ਜਾਣਾ ਜੀ ਆਰਾਮ ਨਾਲ, 2 ਮਿੰਟ ਹੋਰ ਬਸ। ਲੇਟੀ ਆਪਣੀ ਬਣ ਗਈ ਜੀ, ਦਲੀਆ ਮੱਝ ਦਾ ਥੱਲੇ ਲਾ ਦਿੱਤਾ ਚੁੱਲ੍ਹੇ ਤੋਂ। ਇਹਨੂੰ ਆਪਾਂ ਇੱਥੇ ਹੀ ਢੱਕ ਕੇ ਰੱਖ ਦਾਂਗੇ, ਸਵੇਰੇ ਪਾਵਾਂਗੇ ਮੱਝ ਨੂੰ, ਠੰਡੀ ਹੋ ਜੂਗੀ ਰਾਤ ਨੂੰ ਪਈ। ਹੁਣ ਆਪਾਂ ਆ ਗਏ ਜੀ ਅੰਦਰ, ਰੋਟੀ ਬਣਾ ਲਾਂਗੇ। ਲੇਟੀ ਆਪਣੀ ਬਣ ਗਈ, ਧੂੰਆਂ ਕਰਤਾ ਮੱਝਾਂ ਨੂੰ। ਜੇ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਜੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਤੁਹਾਡੇ ਸਾਥ ਤੇ ਸਪੋਰਟ ਦੀ ਜ਼ਰੂਰਤ ਆ ਆਪਾਂ ਨੂੰ, ਵੱਧ ਤੋਂ ਵੱਧ ਸਪੋਰਟ ਕਰਿਓ। ਅੱਜ ਆਪਾਂ ਗਏ ਸੀਗੇ ਜੀ ਅੰਗੇਜਮੈਂਟ ਤੇ, ਮੇਰੀ ਭਾਣਜੀ ਦੀ ਅੰਗੇਜਮੈਂਟ ਸੀ। ਥੋੜੀ ਜਿਹੀ ਕਲਿੱਪ ਉਹ ਲਾਉਂਗੀ ਮੈਂ ਪਿੱਛੇ ਵੀਡੀਓ 'ਚ, ਬਾਹਲੀ ਤਾਂ ਆਪਾਂ ਬਣਾਈ ਨਹੀਂ, ਥੋੜੀ ਜਿਹੀ ਬਣਾਈ ਸੀਗੀ 1-1.5 ਮਿੰਟ ਦੀ। ਹੁਣ ਬਣਾ ਲਈਏ ਜੀ ਆਪਾਂ ਰੋਟੀ। ਕੱਲ ਨੂੰ ਫੇਰ ਕਿਸੇ ਨਵੀਂ ਵੀਡੀਓ ਨਾਲ ਮਿਲਦੇ ਹਾਂ ਆਪਾਂ। ਵੱਧ ਤੋਂ ਵੱਧ ਸਪੋਰਟ ਕਰਿਓ ਜੀ, ਸਾਨੂੰ ਤੁਹਾਡੇ ਸਾਥ ਦੀ ਜ਼ਰੂਰਤ ਹੈ। ਤੁਹਾਡੇ ਸਾਥ ਤੇ ਸਪੋਰਟ ਨਾਲ ਹੀ ਆਪਾਂ ਅੱਗੇ ਜਾਵਾਂਗੇ। ਅਜੇ ਤਵਾ ਆਪਣਾ ਨਹੀਂ ਭਖਿਆ, ਠੰਡਾ ਹੈ।